ਸੰਯੁਕਤ ਮੋਰਚੇ ਨਾਲ ਭਾ- ਭਾਈਵਾਲ ਪਾਰਟੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, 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 ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਹਾਂਜੀ, ਕੀ ਨਾਮ ਆਪਣਾ ਜੀ, ਕਿਸ ਜਥੇਬੰਦੀ ਦੇ ਆਗੂ ਹੋ?
ਕਿਸਾਨ ਸੰਘਰਸ਼ ਕਮੇਟੀ ਸੂਬਾ ਜਨਰਲ ਸਕੱਤਰ ਹਰਵਿੰਦਰ ਸਿੰਘ ਗਿੱਲ।
ਅੱਜ ਤੁਹਾਡੇ ਵੱਲੋਂ ਫਤਿਹਾਬਾਦ ਜਿਹੜਾ ਮਾਰਚ ਕੀਤਾ ਜਾ ਰਿਹਾ, ਕਿਸ ਮਸਲੇ ਨੂੰ ਕੀਤਾ ਜਾ ਰਿਹਾ?
ਇਹ ਜੀ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ ਤੇ ਜਿਹੜੀਆਂ ਵੱਖ-ਵੱਖ ਨੀਤੀਆਂ ਜਿਹੜੀਆਂ ਅ, ਟਰੱਕ ਯੂਨੀਅਨ ਹੋ ਗਈ, ਕ- ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਉਹਨਾਂ ਦੇ ਉੱਤੇ ਜਿਹੜੇ ਆ ਕਾਨੂੰਨ ਬਣਾ ਕੇ ਉਹਨਾਂ ਨੂੰ ਦਿਨੋਂ ਦਿਨ ਕੁਚਲਣ ਦੀ ਜਿਹੜੀ ਆ ਗੱਲ ਕਰ ਰਹੀ ਆ ਮੋਦੀ ਸਰਕਾਰ ਤੇ ਨਾਲ ਪੰਜਾਬ ਸਰਕਾਰ ਰਲ ਗਈ ਆ। ਤੇ ਇਹਨਾਂ ਦੇ ਖਿਲਾਫ ਜਿਹੜਾ ਵਾ ਭਾਰਤ ਬੰਦ ਦਾ ਸੋਲਾਂ ਤਰੀਕ ਨੂੰ ਸਾਡਾ ਪੂਰਨ ਭਾਰਤ ਬੰਦ ਦਾ ਸੱਦਾ ਵਾ। ਤੇ ਇਸ ਕਰਕੇ ਅੱਜ ਅਸੀਂ ਮ- ਅ, ਰੋਡ ਮਾਰਚ, ਝੰਡਾ ਮਾਰਚ ਕਰਨਾ ਵਾ। ਉਹਦੇ ਵਿੱਚ ਅਸੀਂ ਅੱਜ ਫਤਿਹਾਬਾਦ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਨਾਗੋਕੇ ਮੋੜ, ਜਲਾਲਾਬਾਦ, ਇਹਨਾਂ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਵਾਪਸੀ ਕਰਾਂ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ ਜੀ?
ਇਹ ਆਪ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਉਹਨਾਂ ਵੱਲੋਂ ਹੀ ਸਾਡੀ ਅੱਜ ਕਾਲ ਆ।
ਸੰਯੁਕਤ ਕਿਸਾਨ ਮੋਰਚਾ ਇੱਥੇ ਸੈਂਤੀ ਜਥੇਬੰਦੀਆਂ,
ਤੇ ਸਹੀ ਪੰਜ ਬੱਤੀ ਕਿਸਾਨ ਜਥੇਬੰਦੀਆਂ ਤੇ ਪ- ਸ- ਪੰਜ ਜਿਹੜੀਆਂ ਉਹਨਾਂ ਦੇ ਨਾਲ ਅ, ਸਹਿਯੋਗ ਕੀਤਾ ਵਾ ਟ੍ਰੇਡ ਯੂਨੀਅਨ, ਸੈਂਤੀ ਜਥੇਬੰਦੀਆਂ ਦਾ ਜਿਹੜਾ ਇਹ ਸੱਦਾ ਅੱਜ ਹੀ।
ਟ੍ਰੇਡ ਯੂਨੀਅਨ।
ਕੀ ਸਰਕਾਰ ਨੂੰ ਕੀ ਚੇਤਾਵਨੀ ਹੈ?
ਸਰਕਾਰ ਨੂੰ ਇਹੀ ਚੇਤਾਵਨੀ ਆ ਵੀ ਜਿਹੜੀਆਂ ਐਮਐਸਪੀ ਦੇ ਖਿਲਾਫ ਜਿਹੜੀ ਇਹਨਾਂ ਵਾਅਦਾ ਖਿਲਾਫੀ ਕੀਤੀ ਆ, ਉਹ ਜਲਦੀ ਤੋਂ ਜਲਦੀ ਜਿਹੜੀ ਆ ਉਹ ਖ- ਉਹਦੀ ਖ- ਅ, ਖਰੀਦ ਦੀ ਗਰੰਟੀ ਬਣਾਉਣ ਤੇ ਜਿਹੜਾ ਵਾ ਜਿਹੜੀਆਂ ਦੂਜੀਆਂ ਟ੍ਰੇਡ ਯੂਨੀਅਨਾਂ ਨੇ ਉਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਜਿਹੜਾ ਵਾ ਕਿ ਸਾਰਿਆਂ ਨੂੰ ਜਿਹੜਾ ਉਹਨਾਂ ਦਾ ਹੱਕ ਦਿੱਤਾ ਜਾਵੇ। ਬਿਜਲੀ ਕਾਮੇ ਜਿਹੜੇ ਆ, ਮਜ਼ਦੂਰ ਆ, ਜਿਨ੍ਹਾਂ ਤੋਂ ਅੱਠ ਘੰਟੇ ਦਾ ਵਾਅਦਾ ਕਰਕੇ ਕੰਮ ਦਾ ਹੁਣ ਬਾਰਾਂ ਘੰਟੇ ਕੰਮ ਕਰਵਾਇਆ ਜਾ ਰਿਹਾ ਮਜ਼ਦੂਰਾਂ ਤੋਂ। ਇਹ ਸਾਰੀਆਂ ਜਿਹੜੀਆਂ ਵਾ ਜਿਹੜੀਆਂ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਖਿਲਾਫ ਅੱਜ ਜਿਹੜੀ ਆਵਾਜ਼ ਅਸੀਂ ਚੁੱਕ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਤਪਾਲ ਸਿੰਘ, ਮੇਰਾ ਪਿੰਡ ਨੱਥੋਕੇ ਜੀ। ਮੈਂ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਤਰਨਤਾਰਨ ਦਾ ਜਨਰਲ ਸਕੱਤਰ ਹਾਂ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਾਰਚ ਕੀਤਾ ਜਾ ਰਿਹਾ?
ਅੱਜ ਮਤਲਬ ਮਾਰਚ ਨਹੀਂ ਅਸੀਂ ਕਹਿ ਸਕਦੇ, ਅੱਜ ਅਸੀਂ ਵੱਖ-ਵੱਖ ਕਸਬਿਆਂ ਦੇ ਵਿੱਚ ਜਿਹੜੇ ਦੁਕਾਨਦਾਰ ਭਰਾ ਵਾ ਜਾਂ ਹੋਰ ਵੀ ਜਿਹੜੇ ਮਜ਼ਦੂਰ ਭਰਾ, ਉਹਨਾਂ ਨੂੰ ਅਪੀਲ ਕਰਨ ਵਾਸਤੇ ਜਿਹੜਾ ਅੱਜ ਅਸੀਂ ਇਕੱਤਰ ਹੋਏ ਆ ਤੇ ਨਾਲ ਛੋਟਾ ਜਿਹਾ ਜਿਹੜਾ ਮਤਲਬ ਅਸੀਂ ਮਾਰਚ ਕਰ ਰਹੇ ਆ। ਉਹਨਾਂ ਨੂੰ ਅਪੀਲ ਕਰਨ ਵਾਸਤੇ ਅਸੀਂ ਜਿਹੜਾ ਮੇਨ ਅੱਜ ਸਾਡਾ ਨਿਸ਼ਾਨਾ ਵੀ ਉਹਨਾਂ ਨੂੰ ਅਪੀਲ ਕੀਤੀ ਜਾਵੇ ਵੀ ਸੋਲਾਂ ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਉਹਦੇ 'ਚ ਉਹ ਸ਼ਮੂਲੀਅਤ ਕਰਨ ਤਾਂ ਕਿ ਮੋਦੀ ਸਰਕਾਰ ਦੇ ਜਿਹੜੇ ਕੰਨ ਬੰਦ ਹੋਏ ਆ ਉਹ ਦੁਬਾਰਾ ਖੁੱਲ੍ਹ ਸਕਣ। ਅਸੀਂ ਮੋਦੀ ਸਰਕਾਰ ਨੂੰ ਛੱਬੀ ਜਨਵਰੀ ਨੂੰ ਟਰੈਕਟਰ ਰੋਡ ਮਾਰਚ ਕਰਕੇ ਵੀ ਇਹ ਚੇਤਾਵਨੀ ਦਿੱਤੀ ਆ ਵੀ ਕਿਸਾਨ ਜਿਹੜਾ ਤੁਸੀਂ ਭਗਵੰਤ ਮਾਨ ਸਾਹਿਬ ਨੇ ਪਿਛਲੇ ਸਮੇਂ 'ਚ ਕਿਹਾ ਵੀ ਕਿਸਾਨ ਜਿਹੜੇ ਆ ਉਹ ਅੱਡੋ ਪਾਟੀ ਹੋ ਗਏ ਆ, ਇਹਨਾਂ ਦੀ ਇਕੱਤਰਤਾ ਨਹੀਂ ਹੁਣ ਹੋ ਸਕਦੀ, ਤੇ ਅਸੀਂ ਨਵੰਬਰ ਦੇ ਮਹੀਨੇ 'ਚ ਚੰਡੀਗੜ੍ਹ ਇਹਨਾਂ ਨੂੰ ਦੁਬਾਰਾ ਇਕੱਤਰ ਕਰਕੇ ਵੀ ਵਿਖਾਇਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਟਰੈਕਟਰ ਟਰਾਲੀਆਂ ਲੈ ਕੇ ਚੰਡੀਗੜ੍ਹ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ। ਤੇ ਦੁਬਾਰਾ ਅਸੀਂ ਇਹਨਾਂ ਨੂੰ ਅਜੇ ਚੇਤਾਵਨੀਆਂ ਦੇ ਰਹੇ ਹਾਂ। ਬਹੁਤ ਜਲਦ ਜਿਹੜਾ ਵਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹ ਪ੍ਰੋਗਰਾਮ ਉਲੀਕਿਆ ਜਾ ਰਿਹਾ ਜਿਹੜਾ ਦਿੱਲੀ ਨੂੰ ਕੂਚ ਕੀਤਾ ਜਾਊਗਾ ਤੇ ਦਿੱਲੀ ਅੱਗੇ ਵਾਂਗੂ ਘੇਰੀ ਜਾਊਗੀ। ਮੋਦੀ ਸਾਹਿਬ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਮੋਦੀ ਸਾਹਿਬ ਤੁਸੀਂ ਮਤ ਭੁੱਲੋ, ਜਿਹੜਾ ਪੰਜਾਬ ਦਾ ਕਿਸਾਨ ਆ ਇਹ ਜਦੋਂ ਜਿਹੜੇ ਬੰਨੇ ਵੀ ਇਹ ਤੁਰ ਪਿਆ ਇਹ ਜਿੱਤ ਹਾਸਲ ਕਰਕੇ ਹੀ ਤੁਰਦਾ, ਮੁੜਦਾ ਵਾਪਸ। ਹੁਣ ਦੀ ਪੰਜਾਬ ਜੇ ਤੁਸੀਂ ਹਿਸਟਰੀ ਨਹੀਂ ਕਦੇ ਪੜ੍ਹੀ ਤੇ ਪਿਛਲੀਆਂ ਹਿੰਦੁਸਤਾਨ ਦੀ ਹਿਸਟਰੀ ਪੜ੍ਹ ਲਓ, ਜਾਂ ਉਦੋਂ ਪੁਰਾਣੀ ਜਿਹੜੀ ਬੀ ਸੀ ਸਨ ਦੇ ਵਿੱਚ ਵੀ ਹਿਸਟਰੀ ਆਉਂਦੀ ਆ ਉਹ ਵੀ ਤੁਸੀਂ ਹਿਸਟਰੀ ਖੋਜ ਕੇ ਵੇਖ ਲਿਓ ਕਿਤੇ। ਇਹ ਲੋਕ ਇਹ ਉਹ ਜੁਝਾਰੂ ਲੋਕ ਨੇ ਜਿਹੜੇ ਕਦੀ ਵੀ ਲੜਨ ਤੇ ਮਰਨ ਤੋਂ ਪਿੱਛੇ ਨਹੀਂ ਹਟੇ। ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੁਹਾਨੂੰ ਚੇਤਾਵਨੀ ਦੇਣ ਵਾਸਤੇ ਸੋਲਾਂ ਤਰੀਕ ਨੂੰ ਬੰਦ ਕਰ ਰਹੇ ਹਾਂ। ਜੇ ਤੁਸੀਂ ਸੰਯੁਕਤ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਜਿਹੜੀਆਂ ਕਾਲੀਆਂ ਨੀਤੀਆਂ ਜਿਹੜੀਆਂ ਤੁਸੀਂ ਲੋਕਾਂ ਪ੍ਰਤੀ ਅਪਣਾ ਰਹੇ ਜੇ, ਜਿੱਦਾਂ ਹੁਣ ਨਵਾਂ ਕਾਨੂੰਨ ਇਹਨਾਂ ਨੇ ਟਰੱਕ ਟਰੱਕਾਂ ਵਾ ਡਰਾਈਵਰਾਂ ਵਾਸਤੇ ਜਾਂ ਹੋਰ ਡਰਾਈਵਰ ਭਾਈਵਾਲਾਂ ਵਾਸਤੇ ਭਰਾਵਾਂ ਵਾਸਤੇ ਬਣਾਇਆ ਵੀ ਜੇ ਕਿਤੇ ਉਹ ਐਕਸੀਡੈਂਟ ਹੋ ਜਾਂਦਾ ਉਹਦਾ ਤੇ ਉਹਨੂੰ ਸੱਤ ਸਾਲ ਦੀ ਸਜ਼ਾ ਤੇ ਦਸ ਸਾਲ ਉਹ ਦਸ ਦਸ ਸੱਤ ਸਾਲ ਦੀ ਸਜ਼ਾ, ਦਸ ਲੱਖ ਰੁਪਈਆ ਜਿਹੜਾ ਉਹ ਜੁਰਮਾਨਾ ਜਿਹੜਾ ਭਰੇਗਾ, ਭਾਵੇਂ ਉਹ ਕਸੂਰਵਾਰ ਹੈ ਤੇ ਭਾਵੇਂ ਬੇਕਸੂਰ ਆ। ਮਤਲਬ ਇਹ ਜਿਹੜੀਆਂ ਕਾਲੀਆਂ ਨੀਤੀਆਂ ਇਹ ਅਪਣਾਉਣੀਆਂ ਬੰਦ ਕਰ ਦਿਓ। ਇਕੱਲੇ ਰਾਮ ਮੰਦਰ ਬਣਾਇਆ ਨਹੀਂ ਜੇ ਤੁਹਾਡਾ ਸਰਨਾ, ਜਿੰਨਾ ਚਿਰ ਆਵਾਮ ਤੁਹਾਡੇ ਨਾਲ ਨਾ ਹੋਈ। ਜਦੋਂ ਆਵਾਮ ਤੁਹਾਡੇ ਖਿਲਾਫ ਹੋ ਗਈ ਤੇ ਰਾਜ ਪਲਟਾ ਜਿਹੜਾ ਹੁੰਦਾ ਉਹ ਜ਼ਰੂਰੀ ਹੁੰਦਾ। ਇਹ ਤੁਹਾਨੂੰ ਚੇਤਾਵਨੀ ਦਿੱਤੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਿਲਕੁਲ ਤਿਆਰੀ ਦੇ ਉੱਤੇ ਬੈਠੇ ਆ, ਮਤਲਬ ਚੰਡੀ ਦਿੱਲੀ ਨੂੰ ਕੂਚ ਕਰਨ ਵਾਸਤੇ। ਇਹੋ ਹੀ ਅਸੀਂ ਕਹਿਣਾ ਚਾਹੁੰਦੇ ਹਾਂ, ਇਹੋ ਹੀ ਅੱਜ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਜਿਹੜਾ ਅਸੀਂ ਬਾਜ਼ਾਰਾਂ ਦੇ ਵਿੱਚ ਘੁੰਮਣਾ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਜੀ।